ਹਾਂਜੀ, SARBAT DA BHALA FDK Faridkot. ਮੈਂ ਸਾਰੇ ਜਿੰਨੇ ਵੀ ਸਾਡੀ ਸਰਕਾਰ ਦੇ ਨੁਮਾਇੰਦੇ ਆ, ਉਹਨਾਂ ਦੇ ਜਿਹੜੇ ਮੁੱਖ ਕਰਤਾ ਧਰਤਾ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਤੁਹਾਨੂੰ ਸਲੂਟ ਆ, ਸਤਿ ਸ੍ਰੀ ਅਕਾਲ। ਇਹ ਕਾਹਤੋਂ? ਜਿਹੜਾ ਨਸ਼ੇ ਮੁਕਤੀ ਤੇ ਤੁਸੀਂ ਸਟੈਂਡ ਲਿਆ ਆ, ਪਿੱਛੇ ਜਿਹੇ 2-3 ਦਿਨ ਪਹਿਲਾਂ ਇੱਕ ਪੰਜਾਬ ਸਰਕਾਰ ਨੇ ਮੀਟਿੰਗ ਕਰਕੇ ਸਾਰੇ ਪੰਜਾਬ ਦੇ ਐਸਐਸਪੀ ਸਾਹਿਬ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੂੰ ਹਦਾਇਤ ਦਿੱਤੀ ਗਈ ਆ, ਜਿੰਨੇ ਵੀ ਨਸ਼ਾ ਵੇਚਦੇ ਆ ਉਹਨਾਂ ਤੇ ਸਖਤੀ ਕੀਤੀ ਜਾਵੇ। ਹੁਣ ਫੁੱਲ ਸਖਤੀ ਆ, ਬਹੁਤ ਮਨ ਖੁਸ਼ ਆ। ਅੱਗੇ ਰਾਤ ਨੂੰ 3-3 ਵਜੇ ਤੱਕ ਬੁਲਟਾਂ ਦੇ ਪਟਾਕੇ, ਬੁਲਟਾਂ ਦੀ ਗੂੰਜ, ਪਰੇਸ਼ਾਨੀ, ਉਹ ਸਾਰੀ ਅਸੀਂ ਇੱਕ ਹਫ਼ਤੇ 'ਚ ਸਮਝ ਲਓ, ਹਫ਼ਤੇ ਤੋਂ ਪਹਿਲਾਂ ਹੀ ਮੁਕਤ ਹੋ ਗਈ ਆ। ਪਰ ਹੁਣ ਜੋ ਨਸ਼ਾ ਵੇਚਣ ਵਾਲੇ ਇਨਸਾਨ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਭਰਾਵੋ, ਜੋ ਕੁਝ ਕਰ ਲਿਆ ਠੀਕ ਆ, ਹੋਰ ਕੰਮ ਬਹੁਤ ਕਰਨ ਵਾਲੇ ਪਏ ਆ, ਕਰਨ ਵਾਸਤੇ ਹੈਗੇ ਆ, ਕਰਨੇ ਚਾਹੀਦੇ ਆ, ਕਰੋ। ਇਸ ਕਰਕੇ ਮੈਂ ਬੇਨਤੀ ਕਰਦਾ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਪ੍ਰਭਿਤਾ ਜੈਨ ਜੀ ਨੂੰ, ਜਿਹੜਾ ਤੁਸੀਂ ਇਹ ਕੰਮ, ਇਹ ਮੁਹਿੰਮ, ਇਹ ਰਾਹ ਇਹ ਚੁਣਿਆ ਜਿਹੜਾ ਬਹੁਤ ਹੀ ਵਧੀਆ ਤੇ ਪਰ ਕਠਿਨ ਆ। ਬਸ ਮੈਂ ਸਲੂਟ ਕਰਦਾ ਜਿਸ ਮਾਂ ਨੇ ਇਸ ਲੜਕੀ ਨੂੰ ਜਨਮ ਦਿੱਤਾ, ਜਨਮ ਦੇ ਕੇ ਪੜ੍ਹਾ ਲਿਖਾ ਕੇ ਸਾਡੇ ਫਰੀਦਕੋਟ ਵਿੱਚ ਬਾਬਾ ਫਰੀਦ ਜੀ ਦੀ ਧਰਤੀ ਨੂੰ ਆ ਕੇ ਉਹਨਾਂ ਨੇ ਨਮਸਕਾਰ ਕੀਤੀ ਆ। ਅਸੀਂ ਸਾਰੇ ਇਲਾਕੇ ਵੱਲੋਂ, ਸਾਰੇ ਪੰਜਾਬ ਵੱਲੋਂ, ਸਾਰੇ ਭਾਰਤ ਵੱਲੋਂ, ਬਾਹਰ ਬੈਠੀਆਂ ਜਿਹੜੀਆਂ ਸੰਗਤਾਂ ਉਹਨਾਂ ਵੱਲੋਂ ਪ੍ਰਭਿਤਾ ਜੈਨ ਜੀ ਤੁਹਾਨੂੰ ਕੋਟਨ ਕੋਟ ਪ੍ਰਣਾਮ, ਸਤਿ ਸ੍ਰੀ ਅਕਾਲ। ਜਿਹੜਾ ਤੁਸੀਂ ਕਦਮ ਚੁੱਕਿਆ, ਇਹ ਸਾਡੇ ਫਰੀਦਕੋਟ ਵਿੱਚ ਬਹੁਤ ਵੱਡੇ ਵੱਡੇ ਨਾਮਵਰ ਐਸਐਸਪੀ ਰਹਿ ਚੁੱਕੇ ਆ ਜਿਨ੍ਹਾਂ ਨੇ ਕੰਮ ਨਹੀਂ ਕੀਤਾ। ਅੱਜ ਤੁਸੀਂ ਇਹ ਕੰਮ ਕੀਤਾ ਤੇ ਤੁਹਾਨੂੰ ਸਲੂਟ ਆ। ਜੇ ਕੋਈ ਹੋਰ ਵੀ ਇੱਥੇ ਐਸਐਸਪੀ ਤਾਇਨਾਤ ਹੋ ਕੇ ਆਉਂਦੇ ਆ, ਜੇ ਇਹ ਕਦਮ ਤੁਹਾਡੇ ਅੱਗੇ ਵਧਾਉਂਦੇ ਆ ਤੇ ਸਾਡੀ ਉਹਨਾਂ ਨੂੰ ਵੀ ਸਲੂਟ ਹੋਊਗੀ। ਇਸ ਕਰਕੇ ਬਹੁਤ ਮਨ ਖੁਸ਼ ਹੈ, ਬਹੁਤ ਹੀ ਮਨ ਖੁਸ਼ ਹੈ। ਭਗਵੰਤ ਮਾਨ ਜੀ, ਇਹੋ ਜਿਹੇ ਕਦਮ ਚੁੱਕੋ। ਹੁਣ ਜੇ ਆਹ ਕੰਮ ਤੁਸੀਂ ਕਰ ਲਿਆ ਨਾ ਨਸ਼ੇ ਵਾਲਾ, ਕਰੜਾ ਕਰ ਦਿਓ ਕੰਮ ਯਾਰ।
ਜਿਹੜੇ ਨਸ਼ਾ ਤਸਕਰ ਆ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰ ਦਿਓ। ਜਿਹੜੀ ਪਹਿਲਾਂ ਬਣੀ ਕਿਸੇ ਦੀ ਪ੍ਰਾਪਰਟੀ, ਉਹਨੂੰ ਨਹੀਂ। ਜਾਂ ਅੱਜ ਤੋਂ 5 ਸਾਲ ਕੇਸ ਪਹਿਲਾਂ ਸੀ, 7 ਸਾਲ ਕੇਸ ਪਹਿਲਾਂ ਸੀ, ਜਾਂ ਉਹ ਵੇਚਦਾ ਰਿਹਾ, ਉਹਨੂੰ ਚੱਕ ਕੇ ਕੇਸ ਪਾ ਦਿਓ। ਨਹੀਂ, ਐਂ ਨਾ ਕਰੋ। ਉਹਦਾ ਪਿੰਡ 'ਚ ਇੱਕ ਸਰਪੰਚ ਮੋਹਰ ਬਣ ਕੇ ਰਹਿ ਜਾਂਦਾ। ਸਰਪੰਚ ਦਾ ਬਹੁਤ ਵੱਡਾ ਅਹੁਦਾ ਮਾਨ ਸਾਹਿਬ। ਇੱਕ ਤਾਂ ਸਰਪੰਚਾਂ ਦੀ ਤੁਸੀਂ ਜਿਹੜੀ ਉਹ ਮਾਣ ਭੱਤਾ ਦਿੰਦੇ ਆ, ਉਹ ਵਧਾਓ। ਘੱਟੋ ਘੱਟ ਵੀ ਸਰਪੰਚ ਦਾ ਜਿਹੜਾ ਮਾਣ ਭੱਤਾ, ਉਹ 15,000 ਰੁਪਏ ਹੋਣਾ ਚਾਹੀਦਾ। ਜਿਹੜੇ ਸਾਡੇ ਪਿੰਡ ਦੇ ਨੰਬਰਦਾਰ ਆ, ਉਹਨਾਂ ਦਾ ਜਿਹੜਾ ਮਾਣ ਭੱਤਾ ਉਹ 15-15 ਹਜ਼ਾਰ ਹੋਣਾ ਚਾਹੀਦਾ। ਉਹ ਸਰਕਾਰੀ ਮੁਲਾਜ਼ਮ ਆ। ਜਿਹੜੇ ਨੰਬਰਦਾਰ ਆ, ਉਹ ਅਨਲਿਮਟਿਡ, ਕੋਈ ਰਿਟਾਇਰਮੈਂਟ ਨਹੀਂ ਉਹਨਾਂ ਦੀ। ਉਹਨੇ ਸਾਰੀ ਉਮਰ ਸਰਕਾਰ ਵਾਸਤੇ ਕੰਮ ਕਰਨਾ। ਉਹਦਾ ਮਾਣ ਭੱਤਾ ਕਿੰਨਾ? 1500। ਜਾ ਯਾਰ, ਬਹੁਤ ਹੀ ਮਾੜੀ ਗੱਲ ਆ ਭਗਵੰਤ ਮਾਨ ਜੀ। ਉਹਨਾਂ ਦੀ ਜਿਹੜਾ ਮਾਣ ਭੱਤਾ ਉਹ 15-15 ਹਜ਼ਾਰ ਸਰਪੰਚ ਦਾ ਤੇ ਨੰਬਰਦਾਰਾਂ ਦਾ ਤੇ ਚੌਂਕੀ ਦਾ ਵੀ। ਚੌਂਕੀਦਾਰ ਜਿਹੜਾ ਹੁੰਦਾ, ਉਹ ਵੀ ਇੱਕ ਸਰਕਾਰੀ ਮੁਲਾਜ਼ਮ ਆ ਤੇ ਚੌਂਕੀਦਾਰ ਨੂੰ ਇਤਲਾਹ ਦੇਣੀ ਹੈ ਜਾ ਕੇ ਥਾਣੇ ਜਾਂ ਹੋਰ ਕਿਤੇ ਵੀ ਸਾਡੇ ਪਿੰਡ 'ਚ ਆਹ ਮਾੜਾ ਕੰਮ ਹੁੰਦਾ ਤੇ ਆਹ ਚੰਗਾ ਕੰਮ ਹੁੰਦਾ। ਯਾਰ, ਮੁਫਤੀ ਕੌਣ ਕੰਮ ਕਰੇ ਤੁਹਾਡੇ ਵਾਸਤੇ? ਐਡਾ ਕਿਹੜਾ ਪਾਗਲ ਆ ਵੀ ਜਿਹੜਾ ਤੁਹਾਡਾ ਸਰਪੰਚ ਬਣ ਗਿਆ ਤੇ ਉਹ ਸਰਕਾਰ ਵਾਸਤੇ ਕੰਮ ਕਰਦਾ ਫਿਰੇ ਬਈ? ਪੱਲੋਂ ਪੈਸੇ ਲਾਏ ਉਹਨੇ, 50 ਲੱਖ ਰੁਪਏ ਲਾ ਕੇ ਸਰਪੰਚ ਬਣਿਆ ਤੇ ਕੰਮ ਕਰੇ ਉਹ ਸਰਕਾਰ ਵਾਸਤੇ। ਮੇਰੀ ਉਮਰ ਤਾਂ 60 61 ਸਾਲ ਦੀ ਹੋ ਗਈ, ਮੇਰੀ ਉਮਰ 'ਚ ਤਾਂ ਇਹੋ ਜਿਹਾ ਕੋਈ ਪਾਗਲ ਬੰਦਾ ਮੈਨੂੰ ਮਿਲਿਆ ਨਹੀਂਗਾ। ਹੋ ਸਕਦਾ ਕੋਈ ਹੋਣ ਮੇਰੇ ਵਰਗੇ, ਪਰ ਨਹੀਂ। ਜਿਹੜਾ ਬੰਦਾ ਯਾਰ ਸਰਕਾਰ ਵਾਸਤੇ ਕੰਮ ਕਰਨਾ ਉਹਨੇ ਤੇ ਘਰੋਂ ਰੋਟੀ ਖਾਵੇ ਉਹ ਨਹੀਂ। ਭਗਵੰਤ ਮਾਨ ਜੀ, 12,000 ਕੁਛ ਪਿੰਡ ਆ, 12,000 ਸਰਪੰਚ ਆ, ਇੱਕ ਪਿੰਡ ਚਾਰ ਨੰਬਰਦਾਰ ਹੁੰਦੇ ਆ। ਨੰਬਰਦਾਰ ਆਪ ਦੀ ਆਪ ਫੀਸ ਕੱਢਣਗੇ। ਲਾ ਦਿਓ ਵੀ ਜਿਹਨੇ ਰਜਿਸਟਰੀ ਕਰਾਉਣੀ ਨੰਬਰਦਾਰ ਨਾਲ ਆਊਗਾ। ਜਿਵੇਂ ਗਊ ਸੈੱਸ ਲਾਉਣੇ ਆ, ਉਹ ਨੰਬਰਦਾਰ ਦਾ ਨਾਲ ਲਾ ਦਿਓ ਤੇ ਨੰਬਰਦਾਰ ਨੂੰ ਹੋਰ ਪੰਝੋਤਰਾ ਦਿਓ। ਨਹੀਂ, ਅਣਸੁਣਿਆ ਨਾ ਕਰੋ, ਅਣਗੌਲੀਆਂ ਗੱਲਾਂ ਨਾ ਕਰੋ ਇਹਨਾਂ ਤੇ। ਇੱਕ ਭਗਵੰਤ ਮਾਨ ਜੀ ਵੀ ਤੁਹਾਨੂੰ ਹੋਰ ਗੱਲ ਕਰਦਾ, ਗੱਲ ਆਪਾਂ ਛੇੜੀ ਸੀ ਨਸ਼ੇ ਤੇ, ਇਹ ਸਾਰੀਆਂ ਨਸ਼ੇ ਨਾਲ ਲਿੰਕਡ ਗੱਲਾਂ। ਇਹ ਨਸ਼ਾ ਤਾਂ ਰੁਕੂਗਾ ਜੇ ਸਰਪੰਚ, ਨੰਬਰਦਾਰ ਤੇ ਚੌਕੀਦਾਰ ਤਿੰਨੇ ਬੰਦੇ, ਤਿੰਨ ਮੈਂ ਕਿਉਂ ਨਾ, ਕਿਉਂਕਿ ਨੰਬਰਦਾਰ ਇੱਕ ਹੀ ਗਿਣਨਾ। ਆਮ ਪਿੰਡ ਦੇ ਚਾਰ ਨੰਬਰਦਾਰ ਹੁੰਦੇ ਆ, ਪੰਜ ਵੀ ਹੁੰਦੇ ਕਿਸੇ ਪਿੰਡ 'ਚ ਪੱਤੀ ਵਾਈਜ਼। ਪਰ ਇਹ ਤਿੰਨਾਂ ਬੰਦਿਆਂ ਨੂੰ ਜੇ ਤੁਸੀਂ ਹੱਥ 'ਚ ਰੱਖ ਲਿਆ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਜੇ ਪਿੰਡ 'ਚ ਕੋਈ ਨਸ਼ਾ ਵਿਕ ਜੇ ਤਾਂ। ਬਸ ਇੰਨੀ ਗੱਲ ਮੇਰੀ ਮੰਨ ਲਿਆ ਜੋ। ਮੈਂ ਸਾਡੇ ਫਰੀਦਕੋਟ ਦੀ ਪ੍ਰਭਤਾ ਜੈਨ ਐਸਐਸਪੀ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜਾ ਤੁਸੀਂ ਕਦਮ ਚੁੱਕਿਆ ਐਸਐਸਪੀ ਸਾਹਿਬ ਬਹੁਤ ਵਧੀਆ, ਸ਼ਲਾਘਾਯੋਗ ਆ। ਰਾਤ ਨੀਂਦ ਆਈ, ਆਹਾ, ਕਿਆ ਬਾਤਾਂ, ਚੌੜਾ ਹੋ ਕੇ ਪਿਆ ਆਰਾਮ ਨਾਲ ਯਾਰ। ਮੈਂ ਨਾ ਮਨ ਖੁਸ਼ ਹੋ ਗਿਆ ਗੱਲਾਂ ਸੁਣ ਕੇ। ਆ ਕੋਟਕਪੂਰੇ ਇੱਕ ਬਸਤੀ ਆ, ਸਾਰੀ ਨਸ਼ੇ ਦੀ ਉਹ, ਤੇ ਸਰਦਾਰ ਜੀ ਉੱਥੇ ਕੋਈ ਥਿਉਂਦਾ ਹੀ ਨਹੀਂ, ਸਾਰੇ ਲਾ ਲਾ ਜਿੰਦੇ ਭੱਜ ਗਏ। ਕਿਉਂ? ਹੁਣ ਆਣ ਵੜੇ ਪਤੰਦਰ। ਪੁਲਿਸ ਦੇ ਹੱਥ ਵਸ ਬਹੁਤ ਆ, ਸਾਹ ਰੋਕਦੇ ਪੁਲਿਸ ਤਾਂ, ਐਡੀ ਵੱਡੀ ਮਹਾਨ ਸ਼ਕਤੀ ਆ ਪੁਲਿਸ। ਮਾਨ ਸਾਹਿਬ, ਪੁਲਿਸ ਨੂੰ ਤਾਕਤਾਂ ਦਿਓ, ਪਰ ਲਿਮਟਿਡ। ਇੱਕ ਜੇ ਪੁਲਿਸ ਨੇ ਕੰਮ ਕਰਨਾ ਤੇ ਪੁਲਿਸ ਨੂੰ ਕੰਮ ਕਰਨ ਦਿੰਦੇ। ਮੇਰੇ ਕਾ ਫੋਨ ਕਰ ਦਿੰਦਾ ਉੱਠ ਕੇ ਲੰਡੂ ਜਿਹਾ, ਹੈਲੋ, ਮੈਂ ਫਲਾਣੇ।